ਹੈਗੀ।
ਅਰੋੜਾ ਸਾਹਿਬ, ਤੁਹਾਡੀ ਸਰਕਾਰ ਆਪਣੀ ਹੈ ਜੀ, ਫਿਰ ਤੁਹਾਨੂੰ ਧਰਨਾ ਕਿਉਂ ਲਾਉਣਾ ਪੈ ਰਿਹਾ? ਸਰਕਾਰ ਤੁਹਾਡੀ ਆਪਣੀ, ਤੁਸੀਂ ਜ਼ੋਰ ਲਾ ਕੇ ਕਿਉਂ ਨਹੀਂ?
ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਤਾਂ ਪਹਿਲੀ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜਾ ਕਿ ਸੱਤਾਧਾਰੀ ਧਿਰ ਵੱਲੋਂ ਮੌਜੂਦਾ ਸਰਕਾਰ, ਜਿਨ੍ਹਾਂ ਦੀ ਸਰਕਾਰ ਹੋਏ, ਉਹਨਾਂ ਵੱਲੋਂ ਹੀ ਪ੍ਰਤਾਪ ਸਿੰਘ ਇੱਕ ਦੂਸਰੀ ਪਾਰਟੀ ਦੇ ਆਗੂ ਨੂੰ ਗ੍ਰਿਫਤਾਰ ਕਰਨ ਲਈ ਧਰਨੇ ਤੇ ਰੋਸ ਪ੍ਰਦਰਸ਼ਨ ਕੀਤੇ ਕਰਨੇ ਪੈਣ। ਮੋਹਾਲੀ ਦੇ ਫੇਜ਼ ਦੋ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੀ ਅਗਵਾਈ ਦੇ ਵਿੱਚ ਮੋਹਾਲੀ ਦੇ ਫੇਜ਼ ਦੋ ਸਥਿਤ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਸੀ ਚੰਡੀਗੜ੍ਹ ਵੱਲ ਵੀ ਕੂਚ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾਣਾ ਸੀ, ਲੇਕਿਨ ਚੰਡੀਗੜ੍ਹ ਪੁਲਿਸ ਦੀ ਤਿਆਰੀਆਂ ਦੇਖਦੇ ਹੋਏ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਪ੍ਰੋਗਰਾਮ ਨੂੰ ਸਥਗਿਤ ਕਰ ਦਿੱਤਾ ਗਿਆ। ਤੇ ਆਉਣ ਵਾਲੇ ਸਮੇਂ 'ਚ ਹੁਣ ਦੇਖਣਾ ਹੈਗਾ ਕਿ ਹੁਣ ਕਿਸ ਤਰੀਕੇ ਦੀ ਰਣਨੀਤੀ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਘੜੀ ਜਾਏਗੀ ਤੇ ਦੂਸਰੇ ਪਾਸੇ ਕਾਂਗਰਸ ਵੱਲੋਂ ਇਸ ਬਚਾਅ ਇਸ ਨੂੰ ਲੈ ਕੇ ਆਪਣੇ ਬਚਾਅ ਨੂੰ ਲੈ ਕੇ ਕਿਸ ਤਰੀਕੇ ਦੀ ਰਣਨੀਤੀ ਘੜੀ ਜਾਏਗੀ। ਮੋਹਾਲੀ ਤੋਂ Manish Shanker, Bharat Newsline.
Arora ਸਾਹਿਬ, ਤੁਹਾਡੀ ਸਰਕਾਰ ਆਪਣੀ ਹੈ ਜੀ, ਫਿਰ ਤੁਹਾਨੂੰ ਧਰਨਾ ਕਿਉਂ ਲਾਉਣਾ ਪੈ ਰਿਹਾ? ਸਰਕਾਰ ਤੁਹਾਡੀ ਆਪਣੀ, ਤੁਸੀਂ ਜ਼ੋਰ ਲਾ ਕੇ ਕਿਉਂ ਨਹੀਂ ਪੁੱਛਦੇ?
ਕਾਂਗਰਸ ਉਹ ਤਾਂ ਪੁੱਛੇ, ਉਹ ਤਾਂ ਪੁਲਿਸ ਪੁੱਛ ਹੀ ਲਊਗੀ।
ਧਰਨੇ ਮੁਜ਼ਾਹਰੇ ਤੇ ਕਿਉਂ ਆ ਗਏ ਤੁਸੀਂ?
ਕੀ ਗੱਲ? ਇੱਕ ਮਿੰਟ, ਇੱਕ ਮਿੰਟ, ਉਹ ਤਾਂ ਪੁਲਿਸ ਚੱਲੀ ਹੈ, ਉਹ ਤਾਂ ਪੁਲਿਸ ਆਪਦੀ ਕਾਰਵਾਈ ਕਰੂਗੀ।
ਜੀ।
ਕੀ ਗੱਲ? ਮੇਰਾ ਐਜ਼ ਇੱਕ ਪਾਰਟੀ ਪ੍ਰਧਾਨ ਹੋਣ ਦੇ ਨਾਤੇ, ਜਾਂ ਪਾਰਟੀ ਪ੍ਰਧਾਨ ਵੀ ਛੱਡ ਦਿਓ, ਇੱਕ ਪੰਜਾਬੀ ਹੋਣ ਦੇ ਨਾਤੇ ਜਾਂ ਤੁਹਾਡਾ ਉਹ ਕੀ ਪਤਾ, ਕੀ ਪਤਾ ਭਾਈ ਸਾਹਿਬ ਉਹ ਬੰਬ ਬੱਤੀ ਬੰਬਾਂ ਚੋਂ ਕਿਹੜਾ ਬੰਬ ਮੇਰੇ ਤੇ ਚੱਲਣਾ, ਕਿਹੜਾ ਤੁਹਾਡੇ ਤੇ ਚੱਲਣਾ, ਕਿਹੜਾ ਤਿੰਨ ਕਰੋੜ ਪੰਜਾਬੀਆਂ ਚੋਂ ਕਿਹਦਾ ਟਾਰਗੇਟ, ਕੌਣ ਹੈ ਉਹਦੇ ਟਾਰਗੇਟ ਤੇ।
ਜੀ ਜੀ
ਕੀ ਗੱਲ, ਇਹ ਆਪਣਾ ਸਾਰਿਆਂ ਦਾ ਫਰਜ਼ ਨਹੀਂ ਬਣ ਜਾਂਦਾ ਹੈਗਾ?
ਜੀ।
ਬਾਜਵਾ ਸਾਹਿਬ ਤੋਂ ਉਹਦਾ ਸੋਰਸ ਪੁੱਛੀਏ
ਪਰ ਕਹਿੰਦੇ ਅੱਜ ਅੱਜ ਜਾਵਾਂਗਾ, ਪੁਲਿਸ ਸਟੇਸ਼ਨ ਜਾਵਾਂਗਾ, ਪੁਲਿਸ ਸਟੇਸ਼ਨ ਜਾ ਕੇ ਮੈਂ ਜਾਣਕਾਰੀ ਦਵਾਂਗਾ, ਇਹ ਕਿਹਾ।
ਕਹਿੰਦੇ ਦੋ ਵਜੇ ਦੋ ਵਜੇ ਥਾਣੇ 'ਚ ਪਹੁੰਚਣਾ, ਬਿਆਨ ਦਰਜ।
ਤੇ ਫਿਰ ਧਰਨਾ ਕਾਹਨੂੰ ਰੱਖਿਆ? ਫਿਰ ਹਾਈ ਕੋਰਟ ਕਾਹਨੂੰ ਤੁਰੇ ਫਿਰਦੇ ਨੇ? ਜਾਣ, ਜਾ ਕੇ ਦਸ ਦਿਨ ਗੱਲ ਮੁੱਕੀ। ਅੱਜ ਹਾਈ ਕੋਰਟ ਵੀ ਗਏ ਨੇ ਉਹ, ਠੀਕ ਹੈ ਨਾ?
ਫਿਰ ਤੁਸੀਂ ਹੁਣ ਸਾਈਬਰ ਕ੍ਰਾਈਮ ਥਾਣੇ ਜਾਓਗੇ ਜਾਂ ਉਹਨਾਂ ਦੇ ਘਰ ਜਾਓਗੇ? ਕਿਉਂਕਿ ਦੋ ਵਜੇ ਉਹਨਾਂ ਨੇ ਜਾਣਾ ਉੱਥੇ ਥਾਣੇ।
ਘਰ ਅਸੀਂ ਅਸੀਂ ਸਾਈਬਰ ਕ੍ਰਾਈਮ ਥਾਣੇ ਕੀ ਕਰਨੇ, ਅਸੀਂ ਤਾਂ ਘਰ ਨੂੰ ਜਾਵਾਂਗੇ ਉਹਨਾਂ ਦੇ।
ਉਹ ਤਾਂ ਦੋ ਵਜੇ ਉੱਥੇ ਥਾਣੇ ਚਲੇ ਗਏ ਜੀ।
ਆ ਕੋਈ ਗੱਲ ਨਹੀਂ, ਫਿਰ ਮੁੜ ਕੇ ਤਾਂ ਆਉਣਗੇ, ਘਰੇ ਆਉਣਗੇ।
ਅਮਨ ਜੀ, ਉਹ ਮੰਗ ਕਰ ਰਹੇ ਨੇ ਐਫ ਆਈ ਆਰ ਰੱਦ ਕੀਤੀ ਜਾਏ, ਹਾਈ ਕੋਰਟ ਵੀ ਉਹਨਾਂ ਨੇ ਪਟੀਸ਼ਨ ਫਾਈਲ ਕਰ ਦਿੱਤੀ ਹੈ, ਕਿੱਦਾਂ ਦੇਖਦੇ ਹੋ?
ਹਾਂ ਹਾਂ, ਤੇ ਸੋਰਸ ਸੋਰਸ ਆਫ ਇਨਫੋਰਮੇਸ਼ਨ ਦਸ ਦਿਨ ਰੱਦ ਹੋ ਜੂਗੀ। ਪੁਲਿਸ ਦਾ ਕੰਸਰਨ ਕੀ ਹੈ? ਪੁਲਿਸ ਦੀ ਐਫ ਆਈ ਆਰ ਦੇ ਵਿੱਚ ਕੀ ਹੋਊਗਾ? ਪੁਲਿਸ ਦਾ ਕੰਸਰਨ ਇਹ ਹੋਊਗਾ ਕਿ ਜੀ ਇੱਕ ਬੰਦੇ ਨੇ ਮੀਡੀਆ ਚੈਨਲ ਦੇ ਉੱਪਰ ਬੈਠ ਕੇ ਆਹ ਗੱਲ ਕਹੀ, ਅਸੀਂ ਉਹਨਾਂ ਕੋਲੋਂ ਸੋਰਸ ਆਫ ਇਨਫੋਰਮੇਸ਼ਨ ਪੁੱਛਣਾ ਚਾਹ ਰਹੇ ਹਾਂ, ਉਹ ਸਾਡਾ ਸਾਥ, ਲਾਅ ਐਨਫੋਰਸਿੰਗ ਏਜੰਸੀਜ਼ ਦਾ ਸਾਥ ਨਹੀਂ ਦੇ ਰਹੇ ਹੈਗੇ। ਆਹੀ ਕੁਝ ਲਿਖਿਆ ਹੋਊਗਾ ਐਫ ਆਈ ਆਰ 'ਚ। ਉਹ ਦਸ ਦਿਨ ਕੋਆਪਰੇਟ ਕਰ ਦੇਣ, ਜਦੋਂ ਪੁਲਿਸ ਦੀ ਤਸੱਲੀ ਹੋ ਜੂ, ਆਪੇ ਪਰਚਾ ਕੈਂਸਲ ਹੋ ਜਾਊਗਾ।
ਆਦਮੀ ਪਾਰਟੀ ਵੱਲੋਂ ਅਸੀਂ ਇੱਥੇ ਪ੍ਰਦਰਸ਼ਨ ਰੱਖਿਆ ਹੈਗਾ, ਉਹਦੇ ਪਿੱਛੇ ਇੱਕ ਕਾਰਨ ਹੈ। ਤੁਸੀਂ ਜਾਣਦੇ ਹੋ, ਪਿਛਲੇ ਦਿਨੀ ਪੰਜਾਬ ਕਾਂਗਰਸ ਦੇ ਵੱਡੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਜੋ ਵਿਰੋਧੀ ਧਿਰ ਦੇ ਲੀਡਰ ਵੀ ਆ, ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਵਿੱਚ ਆਖਿਆ ਕਿ ਪੰਜਾਬ ਦੇ ਵਿੱਚ ਪੰਜਾਹ ਜਿਹੜੇ ਬੰਬ ਆਏ ਆ, ਉਹਨਾਂ ਚੋਂ ਅਠਾਰਾਂ ਬੰਬ ਚੱਲ ਗਏ ਆ ਔਰ ਬੱਤੀ ਬੰਬ ਹਾਲੇ ਰਹਿੰਦੇ ਆ ਚੱਲਣ ਵਾਲੇ। ਤਾਂ ਨੈਚੁਰਲੀ ਇਹ ਬੜਾ ਸੈਂਸਿਟਿਵ ਇਸ਼ੂ ਹੈਗਾ, ਦੇਸ਼ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਤੇ ਅਸੀਂ ਉਸ ਨੂੰ ਉਦੋਂ ਬੇਨਤੀ ਕੀਤੀ ਸੀ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿ ਬਹੁਤ ਵੱਡਾ ਹੀ ਸੈਂਸਿਟਿਵ ਇਸ਼ੂ ਹੈ, ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਇਸ਼ੂ ਹੈ, ਤੇ ਤੁਸੀਂ ਇਹ ਜਾਣਕਾਰੀ ਜਿਹੜੀ ਸੁਰੱਖਿਆ ਏਜੰਸੀਆਂ ਨੂੰ ਜਾਂ ਪੰਜਾਬ ਪੁਲਿਸ ਨੂੰ ਦਿਓ ਤਾਂ ਕਿ ਪੰਜਾਬ ਦੀ ਤਿੰਨ ਕਰੋੜ ਜਨਤਾ ਦੀ ਜਿਹੜੀ ਉਹ ਰਾਖੀ ਕੀਤੀ ਜਾ ਸਕੇ। ਤੇ ਖੈਰ, ਜਦੋਂ ਪੁਲਿਸ ਦੇ ਅਧਿਕਾਰੀ ਵੀ ਉਹਨਾਂ ਕੋਲੇ ਗਏ, ਬਾਜਵਾ ਸਾਹਿਬ ਨੇ ਉਹ ਸੋਰਸ ਡਿਸਕਲੋਜ਼ ਨਹੀਂ ਕੀਤਾ ਔਰ ਹਾਲੇ ਵੀ ਕਹਿ ਰਹੇ ਨੇ ਕਿ ਸੋਰਸ ਮੇਰੇ ਕੋਲ ਇਨਫੋਰਮੇਸ਼ਨ ਹੈਗੀ ਹੈ, ਪਰ ਮੈਂ ਸੋਰਸ ਡਿਸਕਲੋਜ਼ ਨਹੀਂ ਕਰ ਰਿਹਾ। ਸੋ ਸਾਡਾ ਸਵਾਲ ਇਹ ਹੈਗਾ ਵੀ ਤੁਹਾਡੇ ਜਿਹੜੇ ਸੋਰਸ ਨੇ ਜਾਂ ਤੁਹਾਡੀ ਲੀਡਰਸ਼ਿਪ ਤੁਸੀਂ ਹੋ, ਕੀ ਤੁਸੀਂ ਦੇਸ਼ ਦੀ ਜਾਂ ਪੰਜਾਬ ਦੀ ਸੁਰੱਖਿਆ ਤੋਂ ਉੱਤੇ ਹੋ? ਕਾਨੂੰਨ ਦੀ ਨਜ਼ਰਾਂ ਤੇ ਸਾਰੇ ਬਰਾਬਰ ਹੈਗੇ ਆ। ਤੇ ਜਦੋਂ ਇਹਨਾਂ ਨੇ ਸੋਰਸ ਨਹੀਂ ਦਿੱਤੇ, ਉਸ ਤੋਂ ਬਾਅਦ ਜਿਹੜਾ ਹੈਗਾ ਐਫ ਆਈ ਆਰ ਦਰਜ ਹੁੰਦੀ ਹੈ ਤੇ ਪੂਰੀ ਦੀ ਪੂਰੀ ਜਿਹੜੀ ਕਾਂਗਰਸ ਹੈਗੀ ਹੈ, ਬਜਾਏ ਇਸ ਦੇ ਕਿ ਉਹ ਬਾਜਵਾ ਸਾਹਿਬ ਨੂੰ ਕਹਿੰਦੇ ਕਿ ਤੁਸੀਂ ਉਹ ਸੋਰਸ ਦੱਸੋ ਤਾਂ ਕਿ ਦੇਸ਼ ਦੀ ਸੁਰੱਖਿਆ ਕੰਪਰੋਮਾਈਜ਼ ਨਾ ਹੋਵੇ, ਪੰਜਾਬ ਦੇ ਲੋਕਾਂ ਦੀ ਸੁਰੱਖਿਆ ਕੰਪਰੋਮਾਈਜ਼ ਨਾ ਹੋਵੇ, ਬਜਾਏ ਇਹ ਕਹਿਣ ਦੇ ਉਹਨਾਂ ਨੇ ਜਿਹੜਾ ਹੈਗਾ ਬਾਜਵਾ ਸਾਹਿਬ ਦੀ ਪਿੱਠ ਥਾਪੜਨੀ ਸ਼ੁਰੂ ਕਰਤੀ। ਹੁਣ ਸਾਡਾ ਸਵਾਲ ਇਹ ਹੈਗਾ ਕਾਂਗਰਸ ਨੂੰ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਨਾਲ ਹੋ, ਤੁਸੀਂ ਦੇਸ਼ ਦੇ ਨਾਲ ਹੋ, ਜਾਂ ਫਿਰ ਤੁਸੀਂ ਦੇਸ਼ ਦੇ ਦੁਸ਼ਮਣਾਂ ਦੇ ਨਾਲ ਹੋ? ਕਿਉਂਕਿ ਬਾਜਵਾ ਸਾਹਿਬ ਜੇਕਰ ਉਹ ਸੋਰਸ ਨਹੀਂ ਦੱਸ ਰਹੇ ਔਰ ਤੁਸੀਂ ਉਹਦੀ ਹਮਾਇਤ ਕਰ ਰਹੇ ਹੋ, ਉਹਨੂੰ ਥਾਪੜਾ ਦੇ ਰਹੇ ਹੋ, ਇਹਦਾ ਸਿੱਧਾ ਜਿਹਾ ਮਤਲਬ ਹੈ ਕਿ ਕਾਂਗਰਸ ਦਾ ਹੱਥ ਅੱਤਵਾਦੀਆਂ ਦੇ ਨਾਲ।
ਸਰ, ਅੱਜ ਉਹ ਵੀ ਮਾਰਚ ਕਰ ਰਹੇ ਨੇ ਚੰਡੀਗੜ੍ਹ ਨੂੰ ਸੀਐਮ ਹਾਊਸ ਵਾਲੀ।
ਦੇਖੋ ਜੀ, ਡੈਮੋਕ੍ਰੇਸੀ ਹੈ, ਮਾਰਚ ਕਰਨ ਦਾ ਹੱਕ ਹਰ ਇੱਕ ਨੂੰ ਹੈਗਾ, ਕੋਰਟ ਜਾਣ ਦਾ ਹੱਕ ਹਰ ਇੱਕ ਨੂੰ ਹੈਗਾ, ਉਹ ਬਿਲਕੁਲ ਕਰਨ। ਸਾਡਾ ਤਾਂ ਸਵਾਲ ਸਿੱਧਾ ਜਿਹਾ, ਕਾਂਗਰਸ ਨੂੰ ਸਵਾਲ ਇਹ ਹੈ ਕਿ ਉਹ ਦੱਸੇ ਵੀ ਉਹ ਦੇਸ਼ ਦੇ ਦੁਸ਼ਮਣਾਂ ਦੇ ਨਾਲ ਹੈ ਜਾਂ ਦੇਸ਼ ਦੇ ਨਾਲ ਹੈ। ਔਰ ਬਾਜਵਾ ਸਾਹਿਬ ਨੂੰ ਦੋ ਚੀਜ਼ਾਂ ਅਸੀਂ ਕਹਿਣੀਆਂ ਚਾਹਾਂਗੇ, ਕਿਉਂਕਿ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ, ਸੈਂਸਿਟਿਵ ਇਸ਼ੂ, ਇਸ ਕਰਕੇ ਤੁਸੀਂ ਆਪਣਾ ਸੋਰਸ ਦੱਸੋ, ਵਰਨਾ ਜੇਕਰ ਤੁਸੀਂ ਇਹ ਰਾਜਨੀਤੀ ਕਰ ਰਹੇ ਸੀ, ਲੋਕਾਂ ਦੇ ਸਾਹਮਣੇ ਆ ਕੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗੋ ਕਿ ਮੈਂ ਤਾਂ ਡਰ ਦਾ ਮਾਹੌਲ ਪੈਦਾ ਕਰਕੇ ਆਪਣੀ ਰਾਜਨੀਤੀ ਚਮਕਾ ਰਿਹਾ ਸੀ।
ਸਰ, ਅੱਜ ਤੁਸੀਂ ਵੀ ਮਾਰਚ ਕਰੋਗੇ ਚੰਡੀਗੜ੍ਹ?
ਬਿਲਕੁਲ ਕਰਾਂਗੇ ਜੀ। ਅਸੀਂ ਤੇ ਕਾਂਗਰਸ ਦੀ ਲੀਡਰਸ਼ਿਪ ਨੂੰ ਜਤਾਉਣਾ ਚਾਹੁੰਦੇ ਆ ਬਈ ਇਹ ਜਿਹੜੇ ਪੰਜਾਬੀ ਆ ਉਹਨਾਂ ਉਹ ਜਾਣੀ ਕਿ ਉਹਨਾਂ ਦੀ ਸੁਰੱਖਿਆ ਦਾ ਮਾਮਲਾ ਹੈ। ਆਮ ਆਦਮੀ ਪਾਰਟੀ ਇਸ ਦੇ ਉੱਤੇ ਕੰਪਰੋਮਾਈਜ਼ ਨਹੀਂ ਕਰਦੀ। ਅਸੀਂ ਤੁਹਾਨੂੰ ਰਾਜਨੀਤਿਕ ਸਟੰਟ ਨਹੀਂ ਖੇਡਣ ਦਿੰਦੇ। ਦੇਸ਼ ਦੀ ਸੁਰੱਖਿਆ ਦੇ ਉੱਤੇ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ, ਲਾਅ ਐਂਡ ਆਰਡਰ ਦੇ ਉੱਤੇ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਵੱਧ ਖਰਚਾ ਹੁੰਦਾ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, U S A, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ ਪੰਜ ਤੋਂ ਸੱਤ ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾय ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। ਸੌ ਪਰਸੈਂਟ ਵੀਜ਼ਾ ਲੱਗੇਗਾ ਔਰ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।